ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਗਰੇਵਾਲ, House of Zari studio Patiala ਤੋਂ। I hope ਤੁਸੀਂ ਸਭ ਠੀਕ ਠਾਕ ਹੋਵੋਗੇ। ਕੁਝ ਕੁ ਕਾਟਨ ਦੇ ਸੂਟਾਂ ਦੀ ਕਲੈਕਸ਼ਨ ਤਿਆਰ ਕੀਤੀ ਹੈ ਜੀ। ਇਹ ਜਿਹੜਾ ਫਸਟ ਸੂਟ ਰਹੇਗਾ, ਇਹ ਆਫ ਵਾਈਟ ਦੇ ਉੱਤੇ ਪਿਓਰ ਕਾਟਨ ਦਾ ਸੂਟ ਹੈ। ਆ ਦੇਖੋ, ਪਿਓਰ ਕਾਟਨ ਆਫ ਵਾਈਟ ਦੇ ਵਿੱਚ ਪਿੰਕ ਪ੍ਰਿੰਟ ਹੈ ਐਂਡ ਥੋੜਾ ਸ਼ਿਮਰ ਦਾ ਵਿੱਚ ਪ੍ਰਿੰਟ ਦਿੱਤਾ ਗਿਆ ਹੈ। ਐਂਕਰਿੰਗ ਦੇ ਨਾਲ ਇਸ ਦੀ ਡਿਜ਼ਾਈਨਿੰਗ ਕੀਤੀ ਗਈ ਹੈ, ਹਲਕੀ ਫੁਲਕੀ ਡਿਜ਼ਾਈਨਿੰਗ ਕੀਤੀ ਗਈ ਹੈ ਪ੍ਰਿੰਟਡ ਸੂਟਾਂ ਨੂੰ ਜੀ। ਇਹ ਜਿਹੜਾ ਹੁਣ ਫਸਟ ਸੂਟ ਹੈ, ਇਹਦੀ ਐਂਕਰਿੰਗ ਨਾਲ ਡਿਜ਼ਾਈਨਿੰਗ ਕੀਤੀ ਹੋਈ ਹੈ, ਬਲੈਕ ਐਂਡ ਪਿੰਕ ਐਂਕਰਿੰਗ ਨਾਲ ਕੀਤੀ ਗਈ ਹੈ ਤੇ ਨੈਕ ਦੇ ਆਲੇ ਦੁਆਲੇ ਲੇਸ ਲਗਾਈ ਗਈ ਹੈ। ਆਫ ਵਾਈਟ ਫੈਬਰਿਕ ਲੈ ਕੇ ਐਂਕਰਿੰਗ ਕਰਕੇ ਤੇ ਲੇਸ ਨਾਲ ਡਿਜ਼ਾਈਨ ਕੀਤਾ। ਇਹ ਵਾਲਾ ਇਸ ਦਾ ਬਾਟਮ ਰਹੇਗੀ ਸਟ੍ਰਾਈਪਸ ਵਾਲੀ, pink and off white stripes ਵਾਲੀ ਬਾਟਮ ਰਹੇਗੀ ਤੇ ਇਹ ਵਾਲਾ ਇਸ ਦਾ ਮਸਲੀਨ ਦਾ ਦੁਪੱਟਾ ਰਹੇਗਾ। ਟਾਈ ਐਂਡ ਡਾਈ ਦੇ ਵਿੱਚ muslin the dupatta, off white and pink, ਤੇ ਨੈਕ ਦੇ ਨਾਲ ਦੀ ਹੀ ਇਸ ਦੇ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਇਹ ਸਾਡਾ ਫਸਟ ਸੂਟ ਰਹੇਗਾ। ਐਂਡ ਜਿਹੜਾ ਸੈਕੰਡ ਸੂਟ ਹੈ ਜੀ, ਇਹ ਪਿਓਰ ਕਾਟਨ ਦੇ ਵਿੱਚ ਗ੍ਰੇ ਕਲਰ ਦੇ ਵਿੱਚ ਹੈ, ਗ੍ਰੇ ਐਂਡ ਵਾਈਟ, ਬਹੁਤ ਹੀ ਸਮਰਿਸ਼ ਜਿਹੇ ਕਲਰ, ਗਰਮੀ ਦੇ ਵਿੱਚ ਵੇਅਰ ਕਰਨ ਲਈ ਬਹੁਤ ਹੀ ਈਜ਼ੀ। ਫੈਬ ਇੰਡੀਆ ਦੇ ਪ੍ਰਿੰਟ ਨੇ ਜੀ ਇਹ। ਆ ਦੇਖੋ, ਗ੍ਰੇ ਕਲਰ ਦੇ ਵਿੱਚ ਗ੍ਰੇ ਐਂਡ ਵਾਈਟ the print ਕਿੰਨਾ ਸਮਰਿਸ਼ ਜਿਹਾ, ਜਦੋਂ ਤੁਸੀਂ ਵੇਅਰ ਕਰੋਗੇ ਬਹੁਤ ਹੀ ਸੋਹਣਾ ਲੱਗੇਗਾ। ਗ੍ਰੇ ਕਲਰ ਦੇ ਵਿੱਚ ਗ੍ਰੇ ਐਂਡ ਵਾਈਟ ਫੈਬਰਿਕ। ਇਹ ਵਾਲੀ ਇਸ ਤਰ੍ਹਾਂ ਕਰਕੇ ਅਸੀਂ ਨੈਕ ਲਾਈਨ ਤਿਆਰ ਕੀਤੀ ਹੈ ਗੋਟਾ ਲਗਾ ਕੇ। ਤੁਸੀਂ ਇਹ ਕੁਰਤੇ ਦੇ ਵਿੱਚ ਤਿਆਰ ਕਰ ਸਕਦੇ ਹੋ ਐਂਡ ਯੈਲੋ ਕਲਰ ਦੀ ਲੇਸ ਲਗਾ ਕੇ ਤੇ ਗੋਲਡਨ ਲੇਸ ਲਗਾ ਕੇ, ਬਹੁਤ ਹੀ ਪਿਆਰਾ ਵਾਈਟ ਲੇਸ ਲਗਾ ਕੇ ਬਹੁਤ ਹੀ ਪਿਆਰਾ ਨੈਕ ਲਾਈਨ ਤਿਆਰ ਕੀਤਾ ਹੈ। ਇਹ ਸਮਰ ਦੇ ਵਿੱਚ ਸੂਟ ਬਹੁਤ ਹੀ ਸੋਹਣੇ ਲੱਗਦੇ ਨੇ ਤੇ ਬਹੁਤ ਹੀ ਕਾਟਨ ਦੇ ਵੇਅਰ ਕਰਨੇ ਈਜ਼ੀ ਰਹਿੰਦੇ ਨੇ ਜੀ। ਇਹ ਵਾਲੀਆਂ ਇਸ ਦੀਆਂ ਸਲੀਵਸ ਰਹਿਣਗੀਆਂ। ਸਲੀਵਸ ਤੁਸੀਂ ਵੈਲ ਸ਼ੇਪ ਬਣਾ ਸਕਦੇ ਹੋ, ਤੁਸੀਂ ਇਸ ਨੂੰ ਕੁਰਤਾ ਬਣਾ ਸਕਦੇ ਹੋ, ਕਾਲਰ ਵਾਲਾ ਨੈਕ ਤਿਆਰ ਕਰ ਸਕਦੇ ਹੋ, ਤੁਸੀਂ ਰਾਊਂਡ ਘੇਰੇ ਦੇ ਵਿੱਚ ਕੋਟ ਸੈੱਟ ਤਿਆਰ ਕਰ ਸਕਦੇ ਹੋ। ਬਹੁਤ ਹੀ ਸੋਹਣੇ ਸੂਟ ਬਣਦੇ ਨੇ। ਇਹ ਵਾਲਾ ਜਿਹੜੇ ਇਸ ਦੀ ਬਾਟਮ ਰਹੇਗੀ ਜੀ ਗ੍ਰੇ ਦੇ ਵਿੱਚ ਵਾਈਟ ਪ੍ਰਿੰਟ, ਤੁਸੀਂ ਇਹ ਤਿਆਰ ਕਰ ਸਕਦੇ ਹੋ ਤੇ ਮਸਲੀਨ ਦਾ ਇਸ ਨਾਲ ਅਸੀਂ ਦੁਪੱਟਾ ਤਿਆਰ ਕੀਤਾ ਹੈ। ਬਾਂਦਨੀ ਦਾ ਟਾਈ ਐਂਡ ਡਾਈ ਕੀਤਾ ਜੀ ਅਸੀਂ ਦੁਪੱਟੇ ਦੇ ਵਿੱਚ, ਮਸਲੀਨ ਦੇ ਵਿੱਚ। ਆ ਦੇਖੋ ਤੁਸੀਂ, ਗ੍ਰੇ ਦੇ ਵਿੱਚ ਵਾਈਟ ਬੂਟੇ ਪਾ ਕੇ ਬਾਂਦਨੀ ਡਿਜ਼ਾਈਨ ਦੇ ਤੇ ਉਹਨੂੰ ਫਿਰ ਅਸੀਂ ਗੋਟਾ ਤੇ ਲੇਸ ਦੇ ਨਾਲ ਫਿਨਿਸ਼ਿੰਗ ਦਿੱਤੀ ਹੈ ਜੀ ਦੁਪੱਟੇ ਨੂੰ। ਇਹ ਸੂਟ ਬਹੁਤ ਹੀ ਪਿਆਰੇ ਲੱਗਦੇ ਨੇ ਜੀ, ਵੇਅਰ ਕੀਤੇ ਬਹੁਤ ਹੀ ਸੋਹਣੇ ਲੱਗਦੇ ਨੇ ਤੇ ਇਹ ਗਰਮੀ ਦੇ ਵਿੱਚ ਬਹੁਤ ਹੀ ਈਜ਼ੀ ਰਹਿੰਦੇ ਨੇ। ਤੇ ਨੈਕਸਟ ਹੈ ਜਿਹੜਾ ਜੀ, ਇਹ ਪਿਸਤਾ ਕਲਰ ਦੇ ਵਿੱਚ ਹੈ, ਪਿਓਰ ਕਾਟਨ ਦੇ ਵਿੱਚ।
ਦੇਖੋ, ਪਿਓਰ ਕਾਟਨ ਦੇ ਵਿੱਚ, ਪਿਸਤਾ ਦੇ ਵਿੱਚ ਬਹੁਤ ਹੀ ਸੋਹਣਾ print, dark green, pink and yellow ਜਿਹੇ ਕਲਰ ਦਾ ਪ੍ਰਿੰਟ ਹੈ ਜੀ। ਦੇਖੋ, ਸਮਰ ਲਈ ਕਿੰਨਾ ਹੀ ਪਿਆਰਾ ਇਹ ਪ੍ਰਿੰਟ ਹੈ ਤੇ ਨੈਕ ਲਾਈਨ ਦੇਖੋ ਕਿੰਨੀ ਸੋਹਣੀ ਤਿਆਰ ਕੀਤੀ ਹੈ, ਲੇਸਿਸ ਦੇ ਨਾਲ ਡਿਜ਼ਾਈਨ ਕੀਤੀ ਹੈ, ਵਿੱਚ ਗੋਟਾ ਪੱਤੀ, ਗੋਟਾ ਲਗਾਇਆ ਗਿਆ ਹੈ ਤੇ ਟੈਸਲਸ ਦਿੱਤੇ ਗਏ ਨੇ, ਵਾਈਟ ਲੇਸ ਦਿੱਤੀ ਗਈ ਹੈ। ਬਹੁਤ ਹੀ ਇਹ ਸੋਹਣਾ ਲੱਗਦਾ ਹੈ ਸੂਟ ਵੇਅਰ ਕੀਤਾ ਹੋਇਆ। ਤੇ ਇਹ ਵਾਲੀ ਇਸ ਦੀ ਸਲੀਵਸ ਰਹਿਣਗੀਆਂ, ਇਹ ਵਾਲੀਆਂ ਇਸ ਦੀਆਂ ਸਲੀਵਸ ਨੇ ਐਂਡ ਇਹ ਵਾਲੀ ਇਸ ਦੀ ਬਾਟਮ ਰਹੇਗੀ। ਲਾਈਟ weight cotton ਦੇ ਵਿੱਚ, ਸਮਰ ਦੇ ਵਿੱਚ ਬਹੁਤ ਹੀ ਸੋਹਣੇ ਸੂਟ। ਇਹ ਵਾਲਾ ਇਸ ਦਾ ਮਸਲੀਨ ਦਾ ਦੁਪੱਟਾ ਰਹੇਗਾ, ਵਾਈਟ ਐਂਡ ਪਿਸਤਾ ਕਲਰ ਦੇ ਵਿੱਚ ਟਾਈ ਐਂਡ ਡਾਈ। ਇਹ ਵਿੱਚੋਂ ਬੇਸ ਕਲਰ ਕੀਤਾ ਜੀ ਪਿਸਤਾ, ਤੇ ਇਹਦੇ ਪੱਲਿਆਂ ਦੇ ਉੱਤੇ ਟਾਈ ਐਂਡ ਡਾਈ ਦੇ ਵਾਈਟ ਐਂਡ ਪਿਸਤਾ ਦਿੱਤਾ ਗਿਆ ਤੇ ਇਹ ਫਿਰ ਗੋਟੇ ਦੇ ਨਾਲ ਤੇ ਲੇਸ ਦੇ ਨਾਲ ਇਸ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਬਹੁਤ ਹੀ ਪਿਆਰਾ ਇਹ ਦੁਪੱਟਾ ਵੀ ਬਹੁਤ ਹੀ ਸੌਫਟ ਤੇ ਵੇਅਰ ਕਰਨਾ ਈਜ਼ੀ ਹੁੰਦਾ ਜੀ ਗਰਮੀ ਦੇ ਵਿੱਚ, ਤੇ ਸੂਟ ਵੀ ਕਾਟਨ ਦਾ ਵੇਅਰ ਕਰਨਾ ਗਰਮੀ ਦੇ ਵਿੱਚ ਬਹੁਤ ਹੀ ਵਧੀਆ ਰਹਿੰਦਾ ਤੇ ਇਹ ਕਲਰ ਪਾਏ ਬਹੁਤ ਹੀ ਸੋਹਣੇ ਲੱਗਦੇ ਨੇ ਗਰਮੀ ਦੇ ਵਿੱਚ। ਨੈਕਸਟ ਸੂਟ ਹੈ ਜਿਹੜਾ, ਇਹ ਬਲੈਕ ਕਲਰ ਦੇ ਵਿੱਚ ਰਹੇਗਾ ਜੀ। ਆਹ ਦੇਖੋ, ਬਲੈਕ ਕਲਰ ਦਾ, ਇਸ ਦੀ ਵੀ ਬਲੈਕ ਐਂਡ ਰੈੱਡ ਤੇ ਕਾਂਥਾ ਵਰਕ ਦੇ ਵਿੱਚ ਹੈ ਜੀ ਇਹ। ਆ ਦੇਖੋ, ਲਾਈਨਸ ਵਾਈਟ ਦਿੱਤੀਆਂ ਗਈਆਂ ਨੇ, ਇਹ ਕਾਂਥਾ ਵਰਕ ਦੇ ਵਿੱਚ ਹੈ, red, white, grey and black। ਇਸ ਦੀ ਵੀ ਨੈਕ ਲਾਈਨ ਗੋਟੇ ਨਾਲ ਤਿਆਰ ਕੀਤੀ ਗਈ ਹੈ, ਲੇਸਿਸ ਦੇ ਨਾਲ ਤਿਆਰ ਕੀਤੀ ਗਈ ਹੈ, ਜੋ ਬਹੁਤ ਹੀ ਸੋਹਣੀ ਲੱਗ ਰਹੀ ਹੈ। ਤੇ ਇਹ ਵਾਲਾ ਇਸ ਦੀਆਂ ਸਲੀਵਸ ਰਹਿਣਗੀਆਂ। ਨੈਕ ਤੇ ਜਿਹੜੀਆਂ ਲੇਸਿਸ ਵਗੈਰਾ ਲਗਾਈਆਂ ਨੇ ਜੀ, ਉਸ ਦੇ ਹੀ ਅਸੀਂ ਸਲੀਵਸ ਦੇ ਉੱਤੇ ਲੇਸਿਸ ਲਾ ਕੇ ਡਿਜ਼ਾਈਨ ਤਿਆਰ ਕੀਤਾ ਹੈ। ਇਹ ਵਾਲਾ ਇਸ ਦੀ ਬਾਟਮ ਰਹੇਗੀ ਸਟ੍ਰਾਈਪਸ ਦੇ ਵਿੱਚ, red, white, grey and black, ਬਹੁਤ ਹੀ ਸੋਹਣਾ ਲੱਗ ਰਿਹਾ ਹੈ। ਤੇ ਇਹ ਵਾਲਾ ਇਸ ਦਾ ਦੁਪੱਟਾ ਰਹੇਗਾ, ਦੁਪੱਟੇ ਨੂੰ ਵੀ ਟਾਈ ਐਂਡ ਡਾਈ ਕੀਤਾ ਹੈ। ਲਾਸਟ ਸਮਰ ਦੇ ਵਿੱਚ ਇਹ ਸਾਡੇ ਸੂਟ ਬਹੁਤ ਹੀ ਸੇਲ ਹੋਏ ਸੀ ਜੀ, ਬਹੁਤ ਸੂਟ ਤਿਆਰ ਕੀਤੇ ਅਸੀਂ। ਇਹ ਲੂਜ਼ ਫਿਟਿੰਗ ਦੇ ਵਿੱਚ ਪਾਕਿਸਤਾਨੀ ਡਿਜ਼ਾਈਨ ਤਿਆਰ ਕੀਤੇ ਸੀ। ਇਸ ਦੇ ਵਿੱਚ ਅਸੀਂ ਕਾਲਰ ਵਾਲੇ ਸੂਟ ਤਿਆਰ ਕੀਤੇ। ਇਹ ਬਹੁਤ ਹੀ ਸੋਹਣੇ ਲੱਗਦੇ ਨੇ ਜੀ ਵੇਅਰ ਕੀਤੇ ਹੋਏ। ਬਲੈਕ ਐਂਡ ਵਾਈਟ ਦੁਪੱਟਾ ਸਟ੍ਰਾਈਪਸ ਵਾਲਾ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਟਾਈ ਐਂਡ ਡਾਈ, ਤੇ ਇਹਨੂੰ ਲੇਸ ਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ, ਗੋਟਾ ਤੇ ਲੇਸ ਦੇ ਵਿੱਚ। ਜੇਕਰ ਤੁਹਾਨੂੰ ਸਾਡੇ ਇਹ ਸੂਟ ਪਸੰਦ ਨੇ ਤਾਂ ਤੁਸੀਂ ਇਹਨਾਂ ਦੀ ਸਕਰੀਨਸ਼ਾਟ ਲੈ ਕੇ ਸਾਡੇ ਤੋਂ ਪ੍ਰਾਈਸ ਲੈ ਸਕਦੇ ਹੋ। ਤੇ ਪ੍ਰਾਈਸ ਲੈਣ ਲਈ ਤੁਸੀਂ ਨੰਬਰ ਨੋਟ ਕਰ ਲਓ, 9888 00036। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਸ ਤਰ੍ਹਾਂ ਦੇ ਲੱਗੇ ਤੇ ਸਾਡੀ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤੀ ਤਾਂ ਪਲੀਜ਼ ਜਲਦੀ ਜਲਦੀ ਸਬਸਕ੍ਰਾਈਬ ਕਰੋ ਤਾਂ ਕਿ ਸਾਡੇ ਨਵੇਂ ਨਵੇਂ ਡਿਜ਼ਾਈਨ ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚਣ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਨਵੇਂ ਨਵੇਂ ਡਿਜ਼ਾਈਨਸ ਦੇ ਨਾਲ। Thank you so much. ਸਤਿ ਸ਼੍ਰੀ ਅਕਾਲ ਜੀ।